13 ਅਪ੍ਰੈਲ ਨੂੰ ਐਤਵਾਰ ਵਾਲੇ ਦਿਨ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ। Surrey ਦੇ 164 ਸਟਰੀਟ ਤੇ 108 ਐਵਨਿਊ ਦੇ ਉੱਤੇ ਇੰਟਰਸੈਕਸ਼ਨ ਦੇ ਉੱਤੇ ਇੱਕ ਅਜਿਹੀ ਘਟਨਾ ਵਾਪਰੀ ਜਿਸ ਨੇ ਇੱਕ ਹੱਸਦੇ ਵਸਦੇ ਪਰਿਵਾਰ ਨੂੰ ਹੀ ਉਜਾੜ ਦਿੱਤਾ। 6 ਸਾਲਾਂ ਦੀ ਬੱਚੀ ਜੇਲਾ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਔਰ ਅਸੀਂ ਉਸੇ ਹਾਦਸੇ ਵਾਲੀ ਥਾਂ ਦੇ ਉੱਤੇ ਮੌਜੂਦ ਹਾਂ ਜਿੱਥੇ ਹੁਣ ਉਸ ਦਾ ਮੈਮੋਰੀਅਲ ਜੋ ਹੈ ਉਹ ਲਗਾਤਾਰ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਉਸ ਦੇ ਮੈਮੋਰੀਅਲ ਦੇ ਵਾਸਤੇ ਲੋਕ ਜੋ ਨੇ ਉਹ ਇੱਥੇ ਪਹੁੰਚ ਰਹੇ ਨੇ। ਉਹਨਾਂ ਦੇ ਵੱਲੋਂ ਬੁਕੇ, ਕੁਝ ਨੋਟਸ ਔਰ ਨਾਲ ਹੀ ਉਸ ਦੀਆਂ ਤਸਵੀਰਾਂ ਜਿਹੜੀਆਂ ਨੇ ਇੱਥੇ ਸਾਂਝੀਆਂ ਕੀਤੀਆਂ ਗਈਆਂ ਨੇ, ਇੱਥੇ ਰੱਖੀਆਂ ਗਈਆਂ ਨੇ ਔਰ ਇੱਕ ਸ਼ਰਧਾਂਜਲੀ ਜਿਹੜੀ ਹੈ ਉਹ ਜੇਲਾ ਨੂੰ ਦਿੱਤੀ ਜਾ ਰਹੀ ਹੈ। ਇਹ ਛੋਟੀ ਬੱਚੀ 6 ਸਾਲ ਦੀ ਸੀ ਔਰ ਆਪਣੇ ਸਿਬਲਿੰਗਸ ਦੇ ਨਾਲ, ਆਪਣੇ ਭੈਣ ਭਰਾਵਾਂ ਦੇ ਨਾਲ ਇਹ ਵਾਕ ਦੇ ਉੱਤੇ ਨਿਕਲੀ ਹੋਈ ਸੀ, ਜਦੋਂ ਐਤਵਾਰ ਵਾਲੇ ਦਿਨ 4:11 ਮਿੰਟ ਦੇ ਉੱਤੇ ਇਸ ਬੱਚੀ ਨੂੰ ਇੱਕ ਪਿਕਅਪ ਟਰੱਕ ਨੇ ਟੱਕਰ ਮਾਰੀ, ਜਿਸ ਤੋਂ ਬਾਅਦ ਇਸ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ। ਹਾਲਾਂਕਿ ਜੋ ਇਸ ਦੇ ਭੈਣ ਭਰਾ ਨੇ ਉਹਨਾਂ ਦੇ ਵੀ ਕਾਫੀ ਸੱਟਾਂ ਆਈਆਂ ਨੇ। ਜੋ ਇਸ ਦੀ ਇੱਕ 7 ਸਾਲਾਂ ਦੀ ਭੈਣ ਸੀ, ਉਸ ਦੇ ਦੱਸਿਆ ਜਾ ਰਿਹਾ ਹੈ ਕਿ ਲੱਤ ਦੀਆਂ ਹੱਡੀਆਂ ਟੁੱਟ ਚੁੱਕੀਆਂ ਨੇ ਔਰ ਇੱਕ ਜੋ 16 ਸਾਲਾਂ ਦਾ ਇਸ ਦਾ ਭਰਾ ਸੀ, ਉਸ ਦੇ ਵੀ ਅਪਰ ਟੋਰਸੋ ਦੇ ਉੱਤੇ ਸੱਟਾਂ ਆਈਆਂ ਨੇ। ਤਾਂ ਇਹ ਘਟਨਾ ਜਿਹੜੀ ਹੈ ਇਹ ਠੀਕ ਇਸੀ ਥਾਂ ਦੇ ਉੱਤੇ ਵਾਪਰੀ ਹੈ ਜਿਸ ਥਾਂ ਦੇ ਉੱਤੇ ਅਸੀਂ ਮੌਜੂਦ ਹਾਂ। ਇੱਥੇ ਤੁਸੀਂ ਸਟੇਨਸ ਦੇ ਨਿਸ਼ਾਨ ਦੇਖ ਰਹੇ ਹੋ, ਤਾਂ ਇਸੀ ਥਾਂ ਦੇ ਉੱਤੇ ਇਹ ਘਟਨਾ ਜਿਹੜੀ ਹੈ ਉਹ ਵਾਪਰੀ ਹੈ। ਪੁਲਿਸ ਹਾਲਾਂਕਿ ਇਨਵੈਸਟੀਗੇਸ਼ਨ ਕਰ ਰਹੀ ਹੈ। ਜਿਹੜਾ ਵਿਅਕਤੀ ਪਿਕਅਪ ਟਰੱਕ ਦੇ ਵਿੱਚ ਮੌਜੂਦ ਸੀ, ਉਸ ਦੀ ਪਹਿਚਾਣ ਜੋ ਹੈ ਉਹ 20 ਸਾਲਾਂ ਦੀ ਹੋਈ ਹੈ। ਉਹ ਆਪਣੇ ਮਿਡ 20s ਦੇ ਵਿੱਚ ਹੈ ਔਰ ਪੁਲਿਸ ਇਹ ਵੀ ਇਨਵੈਸਟੀਗੇਸ਼ਨ ਕਰ ਰਹੀ ਹੈ। ਪੁਲਿਸ ਦੇ ਵੱਲੋਂ ਇਹ ਵੀ ਜਾਂਚ ਕੀਤੀ ਜਾ ਰਹੀ ਹੈ, ਹੋ ਸਕਦਾ ਹੈ ਕਿ ਉਹ ਨਸ਼ੇ ਦੇ ਇਨਫਲੂਐਂਸ ਦੇ ਵਿੱਚ ਹੋਵੇ, ਉਹ ਅਲਕੋਹਲ ਦੇ ਇਨਫਲੂਐਂਸ ਦੇ ਵਿੱਚ ਹੋਵੇ। ਪਰ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਉਸ ਨੂੰ ਰਿਲੀਜ਼ ਕਰ ਦਿੱਤਾ ਗਿਆ ਹੈ, ਕਸਟਡੀ ਤੋਂ ਉਸ ਨੂੰ ਰਿਲੀਜ਼ ਕਰ ਦਿੱਤਾ ਗਿਆ ਹੈ। ਹਾਲਾਂਕਿ ਜਦੋਂ ਇਹ ਘਟਨਾ ਵਾਪਰੀ, ਇਹ ਹਿੱਟ ਐਂਡ ਰਨ the case ਜਦੋਂ ਨਿਕਲ ਕੇ ਸਾਹਮਣੇ ਆਇਆ, ਉਸ ਦਾ ਟਰੱਕ ਇਸੀ ਰੋਡ ਦੇ ਉੱਤੇ ਕਾਫੀ ਸਪੀਡ ਦੇ ਨਾਲ ਜਾਂਦਾ ਹੋਇਆ ਵੇਖਿਆ ਹੈ ਔਰ ਤੁਸੀਂ ਵੇਖੋਗੇ ਕਿ ਇਸ ਰੋਡ ਦੇ ਬਿਲਕੁਲ ਕੁਝ ਕੁ ਹੀ ਮੀਟਰਸ ਦੀ ਦੂਰੀ ਦੇ ਉੱਤੇ ਇੱਕ ਸਟਾਪ ਸਾਈਨ ਲੱਗਿਆ ਹੋਇਆ ਹੈ, ਆਲਵੇਜ਼ ਸਟਾਪ ਸਾਈਨ ਹੈ। ਔਰ ਇਸ ਦੇ ਨਾਲ ਨਾਲ ਜੇ ਇਸ ਥਾਂ ਦੀ ਆਪਾਂ ਗੱਲ ਕਰੀਏ ਜਿਸ ਇੰਟਰਸੈਕਸ਼ਨ ਦੇ ਉੱਤੇ ਤੁਸੀਂ ਸਟਾਪ ਸਾਈਨ ਦੇਖ ਰਹੇ ਹੋ ਔਰ ਜਿਸ ਥਾਂ ਦੇ ਉੱਤੇ ਇਸ ਵਕਤ ਅਸੀਂ ਮੌਜੂਦ ਹਾਂ, ਤਾਂ ਇੱਥੇ ਇਸੀ ਥਾਂ ਤੋਂ ਹੋ ਸਕਦਾ ਹੈ, ਹਾਲਾਂਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ ਸਾਰਾ, ਕਿ ਜੇਲਾ ਜਿਹੜੇ ਆਪਣੇ ਸਿਬਲਿੰਗਸ ਦੇ ਨਾਲ ਵਾਕ ਕਰਕੇ ਇਧਰੋਂ ਜਾ ਰਹੀ ਹੋਵੇ, ਟਰੱਕ ਕਿੱਧਰਲੇ ਪਾਸੋਂ ਆ ਰਿਹਾ ਸੀ, ਇਸ ਦੇ ਉੱਤੇ ਅਜੇ ਤੱਕ ਕੋਈ ਵੀ ਜਾਂਚ ਜਿਹੜੀ ਹੈ ਉਹ ਸਾਹਮਣੇ ਨਹੀਂ ਆਈ ਹੈ। ਹਾਲਾਂਕਿ ਜਿਹੜੇ ਟਾਇਰ ਦੇ ਨਿਸ਼ਾਨ ਜਿਹੜੇ ਨੇ ਉਹ ਜ਼ਰੂਰ ਨਜ਼ਰ ਆ ਰਹੇ ਨੇ। ਇਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਜਿਹੜਾ ਹੈ ਉਹ ਪੁਲਿਸ ਦਾ ਚੱਲ ਰਿਹਾ ਹੈ। ਪਰ 6 ਸਾਲਾਂ ਦੀ ਬੱਚੀ ਕਿਸ ਤਰੀਕੇ ਦੇ ਨਾਲ ਇਸ ਦੁਨੀਆ ਨੂੰ ਅਲਵਿਦਾ ਆਖ ਗਈ ਹੈ, ਇੱਕ ਬਹੁਤ ਹੀ ਦਰਦਨਾਕ ਘਟਨਾ ਜਿਹੜੀ ਹੈ ਇਹ ਵਾਪਰੀ ਹੈ। ਬਹੁਤ ਸਾਰੇ ਲੋਕ ਇੱਥੇ ਆ ਕੇ ਜੋ ਉਸ ਨੂੰ ਸ਼ਰਧਾਂਜਲੀ ਹੈ ਉਹ ਦੇ ਰਹੇ ਨੇ। ਥਾਟਸ ਐਂਡ ਪ੍ਰੇਅਰਸ ਜਿਹੜੀਆਂ ਨੇ ਉਹਨਾਂ ਦੀਆਂ ਇਸ ਵਕਤ ਉਹਨਾਂ ਦੇ ਵੱਲੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤਾਂ ਇਹ ਤਸਵੀਰਾਂ ਦੇ ਵਿੱਚ ਵੇਖੋਗੇ ਉਹਨਾਂ ਦੇ ਅੰਕਲ ਦੇ ਵੱਲੋਂ ਆਪਣੀ ਨੀਸ ਦੇ ਵਾਸਤੇ ਲੈਟਰ ਲਿਖੀ ਹੋਈ ਹੈ ਔਰ ਲਗਾਤਾਰ ਇੱਥੇ ਤੁਸੀਂ ਵੇਖੋਗੇ ਲੋਕ ਪਹੁੰਚ ਰਹੇ ਨੇ। ਕੁਝ ਜੇਲਾ ਦੇ ਜਿਹੜੇ ਪਰਿਵਾਰਕ ਮੈਂਬਰ ਨੇ, ਜਿਹੜੇ ਉਹਨਾਂ ਦੇ ਨਾਲ ਪੜ੍ਹਨ ਵਾਲੇ ਕੋਈ ਬੱਚੇ ਹੋਣਗੇ, ਉਹ ਇੱਥੇ ਆ ਕੇ ਸੌਫਟ ਟੌਇਜ਼ ਹੋਣ, ਫਲਾਵਰਸ ਹੋਣ, ਉਹ ਇੱਥੇ ਰੱਖ ਰਹੇ ਨੇ ਔਰ ਰੈਸਟ ਇਨ ਪੀਸ ਲਿਖ ਕੇ ਜੋ ਹੈ ਇਸ ਮੈਮੋਰੀਅਲ ਦੇ ਉੱਤੇ ਉਹਨਾਂ ਦੇ ਵੱਲੋਂ ਇੱਥੇ ਬੁਕੇਜ਼ ਰੱਖੇ ਜਾ ਰਹੇ ਨੇ। ਇੱਕ ਬਹੁਤ ਹੀ ਵੱਡਾ ਸਵਾਲ ਰੋਡ ਸੇਫਟੀ ਦਾ ਵੀ ਨਿਕਲ ਕੇ ਸਾਹਮਣੇ ਆਉਂਦਾ ਹੈ। ਰੋਡ ਸੇਫਟੀ ਦੇ ਉੱਤੇ ਵੀ ਸਵਾਲ ਖੜੇ ਹੁੰਦੇ ਨੇ ਔਰ ਦੂਸਰੀ ਗੱਲ, ਜਿਸ ਤਰੀਕੇ ਨਾਲ ਪੁਲਿਸ ਜ਼ਿਕਰ ਕਰ ਰਹੀ ਹੈ ਕਿ ਇਹ ਮਾਮਲਾ ਅਲਕੋਹਲ ਦਾ ਵੀ ਨਿਕਲ ਕੇ ਸਾਹਮਣੇ ਆ ਰਿਹਾ ਹੈ। ਇਸ ਦੇ ਵਿੱਚ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਹੋ ਸਕਦਾ ਹੈ ਕਿ ਜੋ ਡਰਾਈਵਰ ਸੀ ਉਸਨੇ ਸ਼ਰਾਬ ਪੀਤੀ ਹੋਵੇ, ਉਹ ਅਲਕੋਹਲ ਦੇ ਇਨਫਲੂਐਂਸ ਦੇ ਵਿੱਚ ਹੋਵੇ। ਤਾਂ ਇੰਪੇਅਰਡ ਡਰਾਈਵਿੰਗ ਲਗਾਤਾਰ ਇਹ ਕੇਸਿਸ ਵੱਧਦੇ ਹੋਏ ਨਜ਼ਰ ਆਉਂਦੇ ਨੇ ਔਰ ਉੱਥੇ ਹੀ ਇੱਕ 6 ਸਾਲ ਦੀ ਬੱਚੀ ਜਿਹੜੀ ਹੈ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ। ਸੜਕ ਪਾਰ ਕਰ ਰਹੀ ਸੀ, ਐਤਵਾਰ ਦਾ ਦਿਨ ਸੀ, ਸੜਕ ਪਾਰ ਕੀਤੀ ਜਾ ਰਹੀ ਸੀ ਔਰ ਇੱਕ ਪਿਕਅਪ ਟਰੱਕ ਨੇ ਉਸ ਨੂੰ ਆ ਕੇ ਟੱਕਰ ਮਾਰੀ ਔਰ ਉਹ ਟਰੱਕ ਮੌਕੇ ਤੋਂ ਵੀ ਫਰਾਰ ਹੋ ਜਾਂਦਾ ਹੈ। ਪਰ ਹੁਣ ਉਸ ਵਿਅਕਤੀ ਨੂੰ ਵੀ ਦੱਸਿਆ ਜਾ ਰਿਹਾ ਹੈ ਕਿ ਰਿਲੀਜ਼ ਕਰ ਦਿੱਤਾ ਗਿਆ ਹੈ, ਕਸਟਡੀ ਦੇ ਵਿੱਚੋਂ ਉਸ ਨੂੰ ਬਾਹਰ ਕਰ ਦਿੱਤਾ ਗਿਆ ਔਰ ਇਨਵੈਸਟੀਗੇਸ਼ਨ ਜਿਹੜੀ ਹੈ ਇਹ ਹੁਣ ਚੱਲੇਗੀ।
She was a member of our community, just like many of the kids are. As you know, there's a lot of elementary schools in the area. She was a child at our elementary school, and we used to be an elementary school, and my younger sister's elementary school, and she was a dance student who was under our other friend's teacher, and it's just a heartbreaking incident, especially considering how they were like doing nothing wrong. They were just riding their bikes on a sunny day, which no kid should have to feel like they're doing something wrong when they're doing that. And it's just a horrible incident considering that no kid deserves that.
Our thoughts and prayers are to the family of this very tragic, avoidable accident that affects the whole Fraser Heights community. The family around Fraser Heights are very tight-knit, so we're very saddened by this incident. My daughter, who teaches at Irma, is affected by this because this is one of her students' sisters. So for the family, we pray. Our thoughts and prayers are with you, and we're saddened by what happened.